ਮਸਲਾ ਇਹ ਆ ਕਿ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹਰਜਿੰਦਰ ਸਿੰਘ ਧਾਮੀ ਬੜੇ ਗੁਨਾਹ ਕਰ ਰਹੇ ਨੇ ਤੇ ਕੌਮ ਨਾਲ ਧੋਖਾ ਕਰ ਰਹੇ ਨੇ ਤੇ ਲਗਾਤਾਰ ਕਰ ਰਹੇ ਨੇ ਤੇ ਅਸੀਂ ਬਾਰ ਬਾਰ ਵਾਰਨਿੰਗ ਦੇ ਰਹੇ ਹਾਂ ਪਰ ਇਹਨਾਂ ਨੂੰ ਇਹਨਾਂ ਦੇ ਕੰਨ ਤੇ ਜੋ ਨਹੀਂ ਸਰਕਦੀ ਤੇ ਨਾ ਹੀ ਇਹ ਕੌਮ ਨੂੰ ਜਵਾਬ ਦੇ ਰਹੇ ਨੇ ਨਾ ਹੀ ਸਾਨੂੰ ਕੋ ਜਵਾਬ ਦੇ ਰਹੇ ਨਾ ਪ੍ਰੈਸ ਨੂੰ ਜਵਾਬ ਦੇ ਰਹੇ ਨੇ ਇਹ ਅੱਜ ਵੀ ਮੈਨੂੰ ਲੱਗਦਾ ਹੈ ਕਿ ਜੋ ਕੁਝ ਮੈਂ ਕਹੂੰਗਾ ਉਹ ਤੋਂ ਇਹ ਜਵਾਬ ਨਹੀਂ ਦੇਣਗੇ ਮੈਨੂੰ ਲੱਗਦਾ ਹੈ ਕਿਉਂਕਿ ਪਹਿਲੇ ਕਿਸੇ ਵੀ ਜਿਹੜੇ ਮੁੱਦੇ ਜਿੰਨੇ ਵੀ ਅਸੀਂ ਉਠਾਏ ਨੇ ਜਾਂ ਉਠੋਨੇ ਆ ਬਾਰ-ਬਾਰ ਉਠਾਉਨੇ ਆ ਪਰ ਇਹ ਜਵਾਬ ਨਹੀਂ ਦਿੰਦੇ ਇਹ ਕੌਮ ਦਾ ਬਹੁਤ ਵੱਡਾ ਬੜਮੋਲਾ ਨੁਕਸਾਨ ਕਰ ਰਹੇ ਨੇ ਸਿਧਾਂਤਾਂ ਦਾ ਨੁਕਸਾਨ ਕਰ ਰਹੇ ਨੇ ਤੇ ਖਾਸ ਕਰਕੇ ਲੋਕਾਂ ਦੀ ਸ਼ਰਧਾ ਤੇ ਭਾਵਨਾ ਦੇ ਉੱਤੇ ਵੀ ਇਹ ਹੁਣ बिजਲੀਆਂ ਸੁੱਟਣ ਲੱਗ ਪਏ ਮੈਂ ਤੁਹਾਨੂੰ ਆ ਤੁਹਾਨੂੰ ਧਿਆਨ ਲਿਜਾਣਾ ਚਾਹੁੰਨਾ ਤਰਨਤਾਰਨ ਤਰਨਤਾਰ ਜਿਹੜਾ ਗੁਰੂ अर्जुन देव जी महाराज ਦਾ ਪਿੱਤਰ ਸਾਨਿਆ ਦਰਬਾਰ ਸਾਹਿਬ ਉਹਦੇ ਚਾਰਜ ਫੇਰੇ ਇਹ ਕੁਝ ਦਕਾਨਾਂ ਨੇ ਜਗਾ ਆ ਜਿਹੜੀਆਂ ਕਮਰਸ਼ੀਅਲ ਨੇ ਬੜੀਆਂ ਕੀਮਤੀ ਜਗਾ ਨੇ ਉਥੇ ਇਹਨਾਂ ਨੇ ਲਗਾਤਾਰ 40 ਦਫਾ ਨੋਟਿਸ ਦੇ ਕੇ ਬੁਲਾ ਕੇ ਇਹ ਅਸੀਂ ਕਰ ਰਹੇ ਆ ਨਿਲਾਮ ਕਰ ਰਹੇ ਆ ਪਰ ਰੱਦ ਕੀਤੀਆਂ ਨੇ ਉਹ ਬੀੜੀਆਂ ਹੁਣ ਇਹਨਾਂ ਨੇ ਅਚਾਨਕ ਆਪਣੀ ਕਰ ਕਰਾ ਕੇ ਤੇ ਜਿਹੜਾ ਤਰੋਹ ਕੀਤਾ ਹੋਏ ਕੀਤਾ ਕਿ ਜਿਹੜਾ ਪਲਾਟ ਜਿਹੜੀ ਜਗਾ ਕਮਰਸ਼ੀਅਲ ਜਗਾ 60 ਲੱਖ ਦੀ ਆ ਉਹਨੂੰ 16 ਲੱਖ ਚ ਨਲਾਮੀ ਦੇ ਦਿੱਤੀ ਆਪਣੇ ਬੰਦਿਆਂ ਨੂੰ ਜਿਹੜੀ 50 ਲੱਖ ਦੀ ਆ ਉਹਨੂੰ 9 9 ਲੱਖ ਦੇ ਵਿੱਚ ਦੇ ਦਿੱਤਾ ਇਹ ਇਹ ਬੜੀਆਂ ਕੀਮਤੀ ਜਗਾ ਨੇ ਜਿਹੜੀਆਂ ਦਰਬਾਰ ਸਾਹਿਬ ਦੇ ਬਿਲਕੁਲ ਨਜ਼ਦੀਕ ਨੇ ਤੇ ਜਿਹੜੀਆਂ ਜਿਹੜੀਆਂ ਥਾਵਾਂ ਸਿੱਖਾਂ ਨੇ ਇੱਕ ਤਿਆਗ ਦੀ ਭਾਵਨਾ ਤੇ ਦਾਨ ਦੀ ਭਾਵਨਾ ਨਾਲ ਗੁਰੂ ਘਰ ਨੂੰ ਦਾਨ ਦਿੱਤੀਆਂ ਤੇ ਪ੍ਰਬੰਧਕ ਕਮੇਟੀ ਕਿਸੇ ਵੀ দান ਦਿੱਤੀ ਹੋਈ ਜਗ੍ਹਾ ਨੂੰ ਨਿਲਾਮ ਨਹੀਂ ਕਰ ਸਕਦੀ ਇਹ ਇਹ ਨਿਲਾਮ ਇਹ ਜਿਹੜੇ ਧਾਮੀ ਸਾਹਿਬ ਨੇ ਵਕੀਲ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਵੀ ਜਗ੍ਹਾ ਦਾਨ ਦੇ ਵਿੱਚ ਮਿਲੀ ਹੈ ਗੁਰੂ ਘਰ ਨੂੰ ਉਹਨੂੰ ਉਸ ਭਾਵਨਾ ਦੇ ਤਹਿਤ ਹੀ ਵਰਤਿਆ ਜਾ ਸਕਦਾ ਹੈ ਜਿਹੜੀ ਭਾਵਨਾ ਦੇ ਤਹਿਤ ਉਹਨਾਂ ਦਾਨ ਕੀਤੀ ਹੈ ਇਹ ਤੇ ਅਕਵਾਇਰ ਕਰਨ ਵੇਲੇ ਕੋਈ ਪ੍ਰੋਬਲਮ ਆ ਜੇ ਤੇ ਉਦੋਂ ਉਦੋਂ ਸਰਕਾਰ ਦੇ ਨਾਲ ਲੈਣ ਦੇਣ ਹੋ ਸਕਦਾ ਉਹ ਵੀ ਤਬਾਦਲਾ ਹੋ ਸਕਦਾ ਵੇਚੀ ਨਹੀਂ ਜਾ ਸਕਦੀ ਇਹ ਗੁਰੂ ਘਰ ਦੀਆਂ ਥਾਵਾਂ ਉਹ ਨਹੀਂ ਜਿੰਨਾਂ ਦੀ ਸੇਵਾ ਸੰਭਾਲ ਹੋ ਸਕਦੀ ਹੈ ਵੇਚੀਆਂ ਨਹੀਂ ਜਾ ਸਕਦੀਆਂ ਪਰ ਇਹ ਧਾਮੀ ਸਾਹਿਬ ਨੇ ਤੇ ਖਾਸ ਕਰਕੇ ਜਿਹੜਾ ਉੱਥੋਂ ਦਾ ਪ੍ਰਬੰਧਕ ਕਮੇਟੀ ਦਾ ਮੈਂਬਰ ਆ ਪੱਖੋਂ ਕੇ ਇਹਨਾਂ ਦੋਵਾਂ ਦੀ ਮਿਲੇ ਭੁਗਤ ਨਾਲ ਇਹ ਕਰੋੜਾ ਰੁਪਏ ਦਾ ਜਿਹੜਾ ਸੌਦਾ ਸੀਗਾ ਇਹ ਟਕਾਰ ਗਏ ਇਹਨਾਂ ਦੇ ਨਾਲ ਇੱਕ ਹੋਰ ਵੀ ਇਹ ਉਹ ਤੋਂ ਦਾ ਸਿਵਿਲਿਅਨ ਹੈਗਾ ਜਿਹੜਾ ਸੁਸਾਇਟੀਆਂ ਦਾ ਪ੍ਰਧਾਨ ਹੈ ਬਸ ਉਹਦਾ ਨਾਂ ਨਹੀਂ ਲੈਣਾ ਉਹ ਇਹ ਮਿਲ ਕੇ ਇਹਨਾਂ ਨੇ ਸਾਰਾ ਕੁ ਕਰਨ ਕੀਤਾ ਤੇ ਇਹ ਮੈਂ ਇਮੀਡੀਏਟਲੀ ਇਹਨੂੰ ਕਹੂੰਗਾ ਰਜਿੰਦਰ ਸਿੰਘ ਧਾਮੇ ਨੂੰ ਕਿ ਇਸ ਫੈਸਲੇ ਨੂੰ ਰੱਦ ਕਰੇ ਇਹ ਜਿਹੜਾ ਹੈ ਨਾ ਜ਼ੈਕਟਵ ਦੇ ਵਿੱਚ ਲੈ ਚੁੱਕੇ ਨੇ ਇਹ ਜਿਹੜਾ ਫੈਸਲਾ ਹੈ ਨਾ ਜ਼ੈਕਟਵ ਤੇ ਲੈ ਕੇ ਜਿਹੜੀ ਹੁਣ ਪਿੱਛੇ ਜੇ ਮੀਟਿੰਗ ਹੋਈ ਆ ਉਹਦੇ ਵਿੱਚ ਲੈ ਕੇ ਇਹਨਾਂ ਨੇ ਲਾਮੀ ਕੀਤੀ ਹੈ ਲਾਮੀ ਆਪਣਿਆਂ ਨੂੰ ਬੁਲਾ ਕੇ ਕੀਤੀ ਦੂਜਿਆਂ ਨੂੰ ਨਹੀਂ ਕੀਤੀ ਕਿਉਂਕਿ ਪਹਿਲਾਂ ਜਦੋਂ ਦੂਸਰੇ ਲੋਕ ਆਉਂਦੇ ਸੀ ਉਦੋਂ 40 ਮੀਟਿੰਗਾਂ ਹੋਈਆਂ 40 ਵੇਰੀ ਸੱਦਿਆ ਤੇ ਦਰਦ ਕਰਤਾ ਜੋ ਮੀਟਿੰਗਾਂ ਰੱਦ ਕਰਤੀਆਂ ਬੈਠੇ ਬੈਠੇ ਨੇ ਪਰ ਹੁਣ ਇਹਨਾਂ ਨੇ ਅਚਾਨਕ ਜਿਹੜਾ ਨਾ ਬੁੱਕਲ ਚ ਲੱਡੂ ਪੋੜ ਕੇ ਇੱਕ ਕਰੋੜਾ ਰੁਪਈਆ ਦੀਆਂ ਜ਼ਮੀਨਾਂ 60 ਲੱਖ ਦੀ ਜ਼ਮੀਨ ਜਿਹੜੀ ਉਹਨੂੰ 16 ਲੱਖ ਚ ਦਿੱਤਾ 9 ਲੱਖ ਚ ਦਿੱਤਾ ਇਸ ਤਰ੍ਹਾਂ 16 ਲੱਖ ਵੱਧ ਤੋਂ ਵੱਧ ਕੀਮਤ ਆ ਤੇ ਇਹ ਭਾਮੀ ਸਾਹਿਬ ਨੂੰ ਇਹ ਇਹ ਹਰਾਮਖਾਨ ਤੋਂ ਬਾਜ਼ ਆਉਣਾ ਚਾਹੀਦਾ ਹੈ ਕੌਮ ਨੂੰ ਜਵਾਬਦੇਹ ਹੋਣਾ ਚਾਹੀਦਾ ਹੈ ਇਹ ਪ੍ਰਧਾਨ ਆ ਤੇ ਇਹ ਖਾਸ ਕਰਕੇ ਇਹ ਇਹ ਜੇ ਬਾਜ਼ ਨਾ ਆਏ ਤੇ ਇਹ ਪੱਖੋ ਕੇ ਸਾਹਿਬ ਤੇ ਇੱਕ ਧਾਵੀ ਸਾਹਿਬ ਇਹ ਜਾਣ ਲੈਣ ਕਿ ਇਹਨਾਂ ਨੂੰ ਅੱਜ ਨਹੀਂ ਤੇ ਕੱਲ ਇਹਦਾ ਹਿਸਾਬ-ਤਬਾਬ ਦੇਣਾ ਪਊਗਾ। ਬਾਬਾ ਜਗਤਾਰ ਸਿੰਘ ਜੀ ਨੇ ਕਾਰ ਸੇਵਾ ਵਾਲੇ ਜਿਹੜੇ ਲੰਬੇ ਸਮੇਂ ਤੋਂ ਕਈ ਸਾਲਾਂ ਤੋਂ 4 ਗੁਣੇ ਪੈਸੇ ਜ਼ਿਆਦਾ ਦੇ ਕੇ ਘਰ ਖਰੀਦ ਕੇ ਰਾਹ ਬਣਾ ਰਹੇ ਨੇ ਗੁਰੂ ਘਰ ਨੂੰ ਜਾਣ ਵਾਲੇ। ਦਿਉੜੀਆਂ ਬਣਾ ਰਹੇ ਨੇ ਚਾਰ ਪਾਸੇ ਤੋਂ ਰਸਤੇ ਬਣ ਜਾਣ। ਬਹੁਤ ਭੀੜੇ ਬਾਜ਼ਾਰ ਹੁੰਦੇ ਸੀ ਅਸੀਂ ਛੋਟੇ ਹੁੰਦਿਆਂ ਤੋਂ ਮੱਸਿਆ ਨਾਉਣ ਜਾਂਦੇ ਰਹੇ ਤੇ ਉਹ ਤੋਂ ਬੰਦਾ ਹੀ ਤੁਰ ਸਕਦਾ ਸਾਈਕਲ ਨਹੀਂ ਜਾ ਸਕਦਾ ਇੱਡੇ ਭੀੜੇ ਪਜਾਬ ਨੇ ਤੋਂ ਬਾਬਾ ਜਗਤਾਰ ਸਿੰਘ ਨੇ ਚਾਰ ਪਾਸਿਆਂ ਤੋਂ ਖੁੱਲੇ ਮਕਾਨ ਲੈ ਕੇ ਪੈਸੇ ਮੂੰਹ ਮੰਗੇ ਪੈਸੇ ਦੇ ਕੇ ਤੇ ਰਾਹ ਬਣਾ ਕੇ ਡਿਉੜੀਆਂ ਬਣਾਈਆਂ ਲੈ ਤੇ ਇਹ ਲੋਕਾਂ ਦੇ ਦਿੱਤੀ ਹੋਈ ਜ਼ਮੀਨ ਨੂੰ ਵੇਚ ਰਹੇ ਨੇ ਗਲਾਬ ਕਰ ਰਹੇ ਨੇ ਕਿ ਕਿੱਡਾ ਵੱਡਾ ਕੁਕਰਮ ਆ ਤੇ ਇਹ ਇਸ ਤੋਂ ਬਾਅਦ ਹੁਣ ਨੰਬਰ ਆ ਜਿਹੜਾ ਹਸਪੀਟਲ ਆ ਉਥੇ ਬਾਈਪਾਸ ਤੋਂ ਅੰਦਰ ਜਦੋਂ ਬੜੀ ਵੱਡੀ ਜਗ੍ਹਾ ਉਹ ਹਸਪਤਾਲ ਹੈ ਹਸਪਤਾਲ ਨਹੀਂ ਚਲਾ ਸਕੇ ਬੰਦ ਕਰ ਦਿੱਤਾ ਬੜੀ ਵੱਡੀ ਬਿਲਡਿੰਗ ਪਣੀ ਉਹਦੀ ਉਹ ਹੁਣ ਖੋੜਾ ਬਣਿਆ ਪਿਆ ਉਹਦੇ ਇਹਦੇ ਤੋਂ ਬਾਅਦ ਇਹਨਾਂ ਦੀ ਅੱਖ ਖੋ ਦਿੱਤੇ ਆ ਇਹ ਹੁਣ ਸਮਝ ਰਹੇ ਨੇ ਕਿ ਸਾਡੇ ਆਖਰੀ ਦਿਨ ਹੈ ਸਾਡਾ ਸੂਰਜ ਛੁੱਪ ਚੁੱਕਾ ਤੇ ਅਸੀਂ ਜੋ ਕੁਝ ਵੀ ਇਥੋਂ ਵਟ ਸਕਦੇ ਆ ਵੇਚ ਸਕਦੇ ਆ ਉਹਨੂੰ ਵੇਚ ਵਟ ਕੇ ਪਤਾ ਨਹੀਂ ਇਹ ਬਾਦਲ ਦਾ ਢਿੱਡ ਕਦੋਂ ਭਰੂਗਾ ਉਹਦੇ ਪਰਿਵਾਰ ਦਾ ਕਦੋਂ ਭਰੂਗਾ ਕਦੋਂ ਪਤਾ ਨਹੀਂ ਇਹ ਜਿਹੜੇ ਉਹਦੇ ਚਿਮਚੇ ਨੇ ਇਹਨਾਂ ਦੀਆਂ ਜੇਬਾਂ ਕਦੋਂ ਭਰ ਹੋਣਗੀਆਂ ਇਹ ਪਤਾ ਨਹੀਂ ਕਿਉਂ ਗੁਰੂ ਘਰ ਨੂੰ ਇੰਨਾ ਵੱਡਾ ਨੁਕਸਾਨ ਪਹੁੰਚਾ ਰਿਹਾ ਸਾਡੇ ਗਰੀਬ ਬੱਚੇ ਜਿਹੜੇ ਆ ਐਜੂਕੇਸ਼ਨ ਨਾ ਮਿਲਣ ਕਰਕੇ ਸਾਈ ਬਣਦੇ ਜਾ ਰਹੇ ਉਹਨਾਂ ਦੀ ਇਹਨਾਂ ਨੂੰ ਕੋਈ ਚਿੰਤਾ ਨਹੀਂ ਸਾਡੇ ਗੁਰੂ ਘਰਾਂ ਦੇ ਵਿੱਚ ਲੰਗਰ ਚ ਘਿਓ ਆ ਰਿਹਾ ਤੇ ਉਹ ਨਕਲੀ ਆ ਰਿਹਾ ਪਾਲਮੋਲੀਨ ਦਾ ਬਣਿਆ ਹੋਇਆ ਪਨ ਪੂਨੇ ਤੋਂ ਅੱਗੇ ਜਾ ਕੇ ਜਾਂ ਉੱਤਰਾਖੰਡ ਤੋਂ ਆ ਰਿਹਾ ਵੇਰਕੇ ਦਾ ਨਹੀਂ ਲੈ ਰਹੇ ਤੇ ਇਹ ਜਮੀਨਾ ਨਲਾਮ ਕਰ ਰਹੇ ਨੇ ਜਮੀਨਾ ਲੀਸ ਤੇ ਲੈ ਰਹੇ ਨੇ ਜਾਂ ਆਪਣਿਆਂ ਨੂੰ ਦੇ ਰਹੇ ਨੇ ਤੇ ਜਮੀਨਾ ਤੇ ਤਬਾਦਲੇ ਕਰ ਰਹੇ ਨੇ ਜਿਹੜੀਆਂ ਕੀਮਤੀ ਜ਼ਮੀਨਾਂ ਦੇ 12-12 ਕਰੋੜ ਦਾ ਕਿੱਲਾ ਉਹਨੂੰ 50 ਲੱਖ ਦੇ ਵਿੱਚ ਕਿੱਲੇ ਦੇ ਨਾਲ ਬਦਲ ਕੇ ਕਿੱਲੇ ਦਾ ਕਿੱਲਾ ਗੁਰੂ ਘਰ ਚ ਪੂਰਾ ਕਰ ਦਿੰਦੇ ਤੇ ਬਲਾਈ ਆਫਟ ਆ ਜਾਂਦੇ ਆ ਤੇ ਇਹ ਇਹ ਧਾਮੀ ਸਾਹਿਬ ਨੂੰ ਬਾਜ ਆਉਣਾ ਚਾਹੀਦਾ ਮੈਂ ਬਾਰ-ਬਾਰ ਇਹ ਤੁਹਾਨੂੰ ਵੀ ਪਹਿਲਾਂ ਮੈਂ ਦੱਸ ਚੁੱਕਾ ਕਿ ਧਾਮੀ ਸਾਹਿਬ ਜਵਾਬ ਨਹੀਂ ਦਿੰਦੇ ਕੋਈ ਨਾ ਦਿੱਤਾ ਲੌਂਗਵਾਲ ਨੇ ਜਵਾਬ ਨਾ ਦਿੱਤਾ ਬੀਬੀ ਜ਼ਗੀਰਪੁਰ ਨੇ ਨਾ ਦਿੱਤਾ ਭੁੰਦਰ ਨੇ ਬਡੁੰਗਰ ਨੇ ਨਾ ਇਹ ਧਾਮੀ ਦੇ ਰਹੇ ਗੁਰੂ ਗ੍ਰੰਥ ਸਾਹਿਬ ਜੀ